ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਤਕਰੀਬਨ 3 ਹਫ਼ਤੇ ਪਹਿਲਾਂ ਇੱਕ ਖਬਰ ਨਸ਼ਰ ਕੀਤੀ ਸੀ, ਜਿਸ ਵਿੱਚ ਇੱਕ ਪਰਿਵਾਰ ਵੱਲੋਂ ਗੰਭੀਰ ਆਰੋਪ ਸ੍ਰੀ ਫਤਿਹਗੜ੍ਹ ਸਾਹਿਬ ਦੇ ਗੁਰੂ ਘਰ ਦੇ ਜੋ ਮੁੱਖ ਸੇਵਾਦਾਰ ਨੇ ਮੈਨੇਜਰ ਸਾਹਿਬ, ਉਹਨਾਂ ਤੇ ਲਗਾਏ ਸੀ ਕਿ ਉਹਨਾਂ ਨੇ ਉਸ ਪਰਿਵਾਰ ਦਾ ਵਿਅਕਤੀ ਜੋ ਕਿ ਟੈਂਪੂ ਚਾਲਕ ਆ, ਉਹਦੀ ਕੁੱਟਮਾਰ ਕੀਤੀ, ਉਹਦਾ ਮੂੰਹ ਕਾਲਾ ਕੀਤਾ। ਉਸ ਮਸਲੇ ਦੇ ਵਿੱਚ ਅਸੀਂ ਮੈਨੇਜਰ ਸਾਹਿਬ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਨੇਜਰ ਸਾਹਿਬ ਨੇ 1 ਘੰਟਾ ਸਾਨੂੰ ਉੱਥੇ ਬਿਠਾ ਕੇ ਫਿਰ ਮਨਾ ਕਰ ਦਿੱਤਾ ਸੀ ਕਿ ਮੈਂ ਕੋਈ ਗੱਲ ਨਹੀਂ ਕਰਨੀ ਇਸ ਮਸਲੇ ਤੇ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਗੱਲ ਕਰਨ ਤੋਂ ਮਨਾ ਕਰ ਦਿੱਤਾ ਗਿਆ ਸੀ। ਸਾਨੂੰ ਮਿਲੇ ਵੀ ਨਹੀਂ, ਕੋਈ ਸੇਵਾਦਾਰ ਭੇਜ ਕੇ ਸਾਨੂੰ ਮਨਾ ਕਰਤਾ ਕਿ ਉਹ ਮਿਲਣਾ ਨਹੀਂ ਚਾਹੁੰਦੇ। ਫਿਲਹਾਲ ਉਸੇ ਮਸਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਏ। ਉਸ ਟੈਂਪੂ ਚਾਲਕ ਦੀ ਬੇਟੀ, ਜਿਸ ਦੀ ਉਮਰ ਤਕਰੀਬਨ 19 ਸਾਲ ਦੱਸੀ ਜਾ ਰਹੀ ਆ, ਉਹ ਆਤਮ ਹੱਤਿਆ ਕਰ ਜਾਂਦੀ ਆ। ਆਤਮ ਹੱਤਿਆ ਦਾ ਕਾਰਨ ਵੀ ਇਹੀ ਦੱਸਿਆ ਜਾ ਰਿਹਾ ਹੈ ਕਿ ਗੁਰੂ ਘਰ ਦੇ ਮੈਨੇਜਰ ਵੱਲੋਂ ਉਸ ਦਾ ਜੋ ਮੂੰਹ ਕਾਲਾ ਕੀਤਾ ਗਿਆ, ਉਸ ਦੇ ਕਾਰਨ ਉਹ ਜਿਹੜੀ ਬੇਇੱਜ਼ਤੀ ਆ ਉਹ ਨਹੀਂ ਸਹਾਰ ਸਕੀ, ਉਹਨੇ ਇਹ ਕਦਮ ਚੱਕ ਲਿਆ। ਇਹ ਕਾਰਨ ਨੇ ਜਿਹੜੇ ਉਸ ਲੜਕੀ ਦੀ ਭੂਆ ਵੱਲੋਂ, ਪੂਰੇ ਪਰਿਵਾਰ ਵੱਲੋਂ ਮੈਨੇਜਰ ਸਾਹਿਬ ਤੇ ਆਰੋਪ ਲਗਾਏ ਗਏ ਨੇ। ਸੋ ਇਸ ਮਸਲੇ ਦੇ ਵਿੱਚ ਫੇਰ ਅਸੀਂ ਮੈਨੇਜਰ ਸਾਹਿਬ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਪਰ ਮੈਨੇਜਰ ਸਾਹਿਬ ਮੀਡੀਆ ਨੂੰ ਦੇਖ ਕੇ ਸਾਈਡ ਤੇ ਹੋ ਗਏ ਆਪਣੇ ਦਫ਼ਤਰ ਚੋਂ। ਹੋਰ ਵੀ ਮੀਡੀਆ ਕਰਮੀ ਸੀ, ਕਿਉਂਕਿ ਇਸ ਪਰਿਵਾਰ ਨੇ ਪ੍ਰੈਸ ਕਾਨਫਰੰਸ ਕੀਤੀ, ਐਸਐਸਪੀ ਨੂੰ ਇੱਕ ਦਰਖਾਸਤ ਵੀ ਦਿੱਤੀ ਕਿ ਸਾਡੀ ਬੇਟੀ ਨੇ ਇਸ ਕਾਰਨਾਂ ਦੇ ਕਰਕੇ ਸੁਸਾਈਡ ਕੀਤਾ ਏ। ਸੋ ਮੈਨੇਜਰ ਸਾਹਿਬ ਨੇ ਪੱਖ ਦੇਣ ਦੀ ਬਜਾਏ ਸਾਈਡ ਤੇ ਹੋਣਾ ਮੁਨਾਸਬ ਸਮਝਿਆ। ਅਸੀਂ ਕਾਲ ਵੀ ਕੀਤੀ, ਉਹਨਾਂ ਨੇ ਫੋਨ ਵੀ ਨਹੀਂ ਚੱਕਿਆ। ਫਿਲਹਾਲ ਇਹ ਹੈ ਜੀ ਉਹ ਬੇਟੀ ਜਿਸ ਨੇ ਆਤਮ ਹੱਤਿਆ ਕੀਤੀ, ਤੇ ਕੀ ਕਹਿੰਦਾ ਇਹ ਪਰਿਵਾਰ, ਉਹ ਵੀ ਤੁਹਾਨੂੰ ਸੁਣਾਉਣੇ ਆ, ਤੁਸੀਂ ਜ਼ਰੂਰ ਸੁਣੋ।
ਇਹ ਮਸਲਾ ਹੈਗਾ ਏ ਮੇਰੀ ਭਤੀਜੀ ਦਾ। ਪਹਿਲਾਂ ਮੇਰੇ ਭਰਾ ਨੂੰ ਗੁਰਦੁਆਰੇ ਸਾਹਿਬ ਵਾਲਿਆਂ ਨੇ ਕੁੱਟਿਆ ਮਾਰਿਆ, ਇਹਦਾ ਮੂੰਹ ਕਾਲਾ ਕੀਤਾ। ਇਹਦੇ ਮੂੰਹ ਕਾਲੇ ਤੋਂ ਬਾਅਦ 8-10 ਦਿਨ ਬਾਅਦ ਇਹਨੂੰ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਬੇਟੀ ਘਰ ਸੀ, ਤਾਂ ਬੇਟੀ ਨੂੰ ਉਹਦੀਆਂ ਸਹੇਲੀਆਂ ਨੇ ਤਾਨੇ ਵੀ ਮਾਰੇ, ਉਹਨੂੰ ਕੋਸਿਆ ਵੀ ਕਿ ਤੇਰੇ ਪਾਪਾ ਦਾ ਮੂੰਹ ਕਾਲਾ ਕਿਉਂ ਕੀਤਾ। ਉਹ ਘਰੇ ਆ ਕੇ ਵੀ ਉਹਨੇ ਕਿਹਾ, ਮੇਰੇ ਘਰ ਆਈ ਤਾਂ ਮੇਰੇ ਘਰ ਵੀ ਕਿਹਾ, ਹੋਰ ਵੀ ਆਂਢੀਆਂ ਗੁਆਂਢੀਆਂ 'ਚ ਕਿਹਾ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਕਰਤਾ, ਅਸੀਂ ਕਿਵੇਂ ਰਹਾਂਗੇ ਇੱਥੇ। ਅਸੀਂ ਸਾਰਿਆਂ ਨੇ ਉਹਨੂੰ ਬੜੇ ਪਿਆਰ ਨਾਲ ਕਿਹਾ ਵੀ ਕੋਈ ਗੱਲ ਨਹੀਂ, ਇਹਦਾ ਬਦਲਾ ਤਾਂ ਸਾਹਿਬਜ਼ਾਦੇ ਲੈਣਗੇ, ਆਪਾਂ ਨਹੀਂ ਲੈ ਸਕਦੇ, ਸਾਹਿਬਜ਼ਾਦੇ ਲੈਣਗੇ, ਵੀ ਤੁਹਾਡਾ ਮਕਾਨ ਵਿਕਾ ਕੇ ਆਪਾਂ ਕਿਤੇ ਹੋਰ ਥਾਂ ਤੇ ਮਕਾਨ ਲੈ ਲਾਂਗੇ। ਪਰ ਜੀ ਬੱਚੇ ਦੇ ਮਨ 'ਚ ਉਹੀ ਗੱਲ ਘੁੰਮਦੀ ਰਹੀ। ਜਦੋਂ ਵੀ ਗੱਲ ਕਰਦੀ ਸੀ, ਉਹਨੇ 3-4 ਦਿਨ ਤਾਂ ਰੋਟੀ ਨਹੀਂ ਖਾਈ, ਪਾਣੀ ਵੀ ਨਹੀਂ ਪੀਤਾ, ਇੱਕੋ ਹੀ ਗੱਲ ਘੁੰਮਦੀ ਸੀ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਕਰਤਾ, ਸਮਾਜ 'ਚ ਕਿਵੇਂ ਵਿਚਰਾਂਗੇ, ਕਿਵੇਂ ਲੋਕਾਂ ਦੇ ਮੂੰਹ ਲੱਗਾਂਗੇ। ਪਰ ਅਸੀਂ ਉਹਨੂੰ ਬਹੁਤ ਸਮਝਾਇਆ, ਪਰ ਨਹੀਂ। ਉਹਨੇ 16 ਤਰੀਕ ਨੂੰ 12, 12:30 ਵਜੇ ਇਹ ਪੁਆਇਜ਼ਨ ਲਈ, ਪਤਾ ਨਹੀਂ ਕਿਹਨੇ ਉਹਨੂੰ ਲੈ ਕੇ ਦਿੱਤੀ, ਕਿੱਥੋਂ ਉਹ ਲੈ ਕੇ ਆਈ। ਗੋਲੀ ਪੈਣ ਦਾ ਕੋਈ ਇਹੋ ਜਿਹਾ ਹੋਊਗਾ ਵੀ ਜਿਹਨੇ ਉਹਨੂੰ ਦਿੱਤੀ ਉਹ ਬੱਚੇ ਨੂੰ ਚੀਜ਼। ਅਸੀਂ ਜਦੋਂ ਉਹ ਉਲਟੀਆਂ ਕਰਦੀ ਸੀ ਜੀ, ਮੈਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਉਹਨੇ ਦਵਾਈ ਪੀ ਲਈ। ਅਸੀਂ ਸਰਕਾਰੀ ਹਸਪਤਾਲ 'ਚ ਲੈ ਕੇ ਗਏ, ਉੱਥੇ 2-2.5 ਘੰਟੇ ਉਹਨਾਂ ਨੇ ਡਰਿਪ ਲਗਾਈ, ਉਲਟੀਆਂ ਕਰਦੀ ਰਹੀ। ਉਹ ਕਹਿੰਦੇ ਵੀ ਸ਼ੀਸ਼ੀ ਲੈ ਕੇ ਆਓ। ਅਸੀਂ ਸ਼ੀਸ਼ੀ ਲੈ ਕੇ ਗਏ ਤਾਂ ਉਹ ਕਹਿੰਦੇ ਵੀ ਆਪਾਂ ਬੱਤੀ 'ਚ ਭੇਜ ਦਿੰਦੇ ਹਾਂ। ਡਾਕਟਰ ਸਾਹਿਬ ਨਾਲ ਗਏ, ਉੱਥੇ ਐਡਮਿਟ ਕਰਾਇਆ ਉਹਨਾਂ ਨੂੰ, ਪਰ ਉੱਥੇ ਵੀ ਉਹ ਇੱਕੋ ਗੱਲ ਹੀ ਕਰਦੀ ਰਹੀ। ਉਹਦੇ ਅੰਦਰ ਕੁਛ ਨਹੀਂ ਸੀ ਜਾਂਦਾ, ਇੱਕ ਨਾਰੀਅਲ ਪਾਣੀ ਜਾਂਦਾ ਸੀ। ਤਾਂ ਉੱਥੇ ਵੀ ਉਹ ਇਹੀ ਕਹਿੰਦੀ ਰਹੀ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਕਰਤਾ, ਸਮਾਜ 'ਚ ਕਿਵੇਂ ਵਿਚਰਾਂਗੇ ਅਸੀਂ, ਇੱਥੇ ਕਿਵੇਂ ਰਹਾਂਗੇ ਫਤਿਹਗੜ੍ਹ ਸਾਹਿਬ ਦੇ ਵਿੱਚ। ਗੱਲ ਚੱਲਦੀ ਰਹੀ ਜੀ। 10 ਦਿਨਾਂ ਬਾਅਦ 26 ਤਰੀਕ ਨੂੰ ਉਹਨੇ ਡਿਸਚਾਰਜ ਹੋਣਾ ਸੀ, ਮਤਲਬ ਉਹਦਾ 10 ਦਿਨ ਹੋ ਗਏ ਸੀ, ਠੀਕ ਠਾਕ ਸੀ। ਫਿਰ ਉਹ ਜਦੋਂ ਮਤਲਬ ਐਦਾਂ ਹੋਈ ਆ, ਫਿਰ ਉਹਨੇ ਇਹੀ ਗੱਲ ਕਹੀ ਆ, ਹਾਏ ਮੇਰੇ ਪਾਪਾ ਦਾ, ਮੇਰੇ ਪਾਪਾ ਦਾ ਮੂੰਹ ਕਾਲਾ ਕੀਤਾ, ਇਹ ਕਿਵੇਂ ਹੋਇਆ, ਮੇਰੇ ਪਾਪਾ ਕਿਵੇਂ ਅਸੀਂ ਸਮਾਜ 'ਚ ਰਹਾਂਗੇ, ਕਿਵੇਂ ਅਸੀਂ ਗਲੀ ਗੁਆਂਢ 'ਚ ਰਹਾਂਗੇ। ਉਸ ਤੋਂ ਪਹਿਲਾਂ ਜੀ 4-5 ਦਿਨ ਬਾਅਦ ਇਹਦੇ ਪੁਲਿਸ ਬਿਆਨ ਵੀ ਲੈ ਕੇ ਆਈ ਆ। ਪਰ ਮੈਂ ਵੀ ਉਸ ਟਾਈਮ ਉੱਥੇ ਸੀ। ਇਹ ਮੇਰਾ ਭਰਾ ਏ, ਇਹ ਵੀ ਅਨਪੜ੍ਹ ਹੈਗਾ ਏ, ਇਹਨੂੰ ਕੁਛ ਨਹੀਂ, ਦੋ ਤਿੰਨ ਜਮਾਤਾਂ ਪੜ੍ਹਿਆ ਹੋਇਆ। ਪਰ ਸਾਨੂੰ ਨਹੀਂ ਪੁਲਿਸ ਨੇ ਦੱਸਿਆ, ਪਰ ਮੇਰੇ ਸਾਹਮਣੇ ਜੋ ਬਿਆਨ ਦਿੱਤੇ ਨੇ, ਉਹਨੇ ਇਹੀ ਬਿਆਨ ਦਿੱਤੇ ਨੇ ਕਿ ਗੁਰਦੁਆਰੇ ਵਾਲਿਆਂ ਨੇ ਮੇਰੇ ਪਾਪਾ ਦੀ ਕਟਾਈ ਕੀਤੀ ਆ, ਬਾਂਹ ਤੋੜੀ ਆ ਤੇ ਉਸ ਤੋਂ ਬਾਅਦ ਇਹਦਾ ਮੂੰਹ ਕਾਲਾ ਕੀਤਾ। ਵੀ ਅਸੀਂ ਮੂੰਹ ਕਾਲੇ ਵਾਲੀ ਗੱਲ ਤਾਂ ਅਸੀਂ ਭੁੱਲ ਨਹੀਂ ਸਕਦੇ ਹੈਗੇ। ਤੇ ਉਸ ਤੋਂ ਬਾਅਦ 26 ਤਰੀਕ ਨੂੰ 1:57 ਤੇ ਉਹਦੀ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਹੋਈ ਉਹ ਹਾਰ ਗਈ। ਕਿਉਂਕਿ ਸਾਰੇ ਸਾਡੇ ਘਰ 'ਚ ਇੱਕ ਕੁੜੀ ਸੀ ਜੀ, ਉਹ ਚਾਰ ਘਰਾਂ 'ਚ ਸਾਡੀ ਇਕੱਲੀ ਕੁੜੀ ਸੀ। ਇਹਨਾਂ ਕੋਲ ਤਾਂ ਹੈ ਹੀ ਕੁਛ ਵੀ ਨਹੀਂ ਸੀ ਰਿਹਾ, ਹੈ ਹੀ ਇੱਕ ਕੁੜੀ ਸੀ, ਘਰ ਖਾਲੀ ਦਾ ਖਾਲੀ। ਪਰ ਗੁਰਦੁਆਰਿਆਂ 'ਚ ਲੋਕ ਨਾ ਸੁਧਰਨ ਵਾਸਤੇ ਜਾਂਦੇ ਨੇ ਵੀ ਸਾਡਾ ਸੁਧਾਰ ਹੋ ਜਵੇ। ਜੇ ਇਹ ਚੱਲ ਦਾਰੂ ਦੂਰੂ ਪਹਿਲਾਂ ਪੀਂਦਾ ਸੀ, ਪਰ ਹੁਣ ਤਾਂ ਕੁਛ ਨਹੀਂ ਸੀ ਕਰਦਾ। ਸੇਵਾ ਕਰਕੇ ਜਦੋਂ ਪ੍ਰਸ਼ਾਦੇ ਛਕ ਲਏ ਤਾਂ ਕੋਈ ਬਹੁਤੀ ਬੜੀ ਗੱਲ ਨਹੀਂ ਹੋ ਗਈ। ਬਾਬੇ ਨਾਨਕ ਦਾ ਲੰਗਰ ਸੀ ਇਹ। ਕੁੱਟ ਮਾਰ ਕੀਤੀ, ਕੁੱਟਿਆ ਮਾਰਿਆ, ਅਜੇ ਤੱਕ ਵੀ ਇਹਦੀ ਬਾਂਹ ਠੀਕ ਨਹੀਂ ਆ, ਪਲੇਟਾਂ ਪਈਆਂ ਹੋਈਆਂ ਨੇ। ਕੀ ਗੁਰਦੁਆਰਾ ਸਾਹਿਬ 'ਚ ਜਿਹੜੇ ਮੈਨੇਜਰ ਨੇ ਉਹ ਇਹੋ ਜਿਹੇ ਕੰਮ ਕਰਨ ਵਾਸਤੇ ਰੱਖੇ ਨੇ, ਜਿਹੜੇ ਹੋਰ ਨਾਲ ਮੁੰਡੇ ਨੇ ਇਹੋ ਜਿਹੇ ਕੰਮ ਕਰਨ ਵਾਸਤੇ ਰੱਖੇ ਹੋਏ ਨੇ ਉਹ? ਕੀ ਸੋਚ ਸਕਦੇ ਹਾਂ ਆਪਾਂ, ਕੀ ਸੁਧਾਰ ਹੋ ਸਕਦਾ?
ਤੁਸੀਂ ਮੂੰਹ ਕਾਲੇ ਦੀ ਗੱਲ ਕੀਤੀ ਹੈ, ਕੀ ਇਹੋ ਜਿਹਾ ਕੀ ਕੀਤਾ ਸੀ ਇਹਨਾਂ ਨੇ ਜਿਹੜਾ ਗੁਰਦੁਆਰੇ ਵਾਲਿਆਂ ਨੇ ਇਹਨਾਂ ਦਾ ਮੂੰਹ ਕਾਲਾ ਕਰਤਾ ਜਾਂ ਮਾਰ ਕੁਟਾਈ ਕੀਤੀ?
ਉਹ ਜੋ ਕਹਿੰਦੇ ਨੇ ਅਸੀਂ ਮੰਨਣ ਨੂੰ ਤਿਆਰ ਹਾਂ। ਚੱਲ ਕਿਸੇ ਵੀ ਉੱਥੇ ਇਕੱਲਾ ਨਹੀਂ ਵੀਰੇ ਹੈਗਾ, ਗੁਰਦੁਆਰਾ ਸਾਹਿਬ 'ਚ ਨਿਹੱਤੀ ਦੁਨੀਆ ਰਹਿੰਦੀ ਆ, ਉਹ ਛੋਟਾ ਗੁਰਦੁਆਰਾ ਨਹੀਂ ਹੈਗਾ, ਇਤਿਹਾਸਿਕ ਗੁਰਦੁਆਰਾ ਉਹ। ਉੱਥੇ ਇੱਕ ਬੰਦੇ ਨੇ ਨਹੀਂ ਦੇਖਿਆ ਹੋਣਾ, ਦੋ ਨੇ ਨਹੀਂ ਦੇਖਿਆ ਹੋਣਾ ਹੈ, ਉੱਥੇ ਮੋਸਟਲੀ ਲੋਕਾਂ ਨੇ ਦੇਖਿਆ ਹੋਣਾ। ਅੱਡੇ ਦੇ ਵਿੱਚੋਂ ਜਿੱਥੇ ਟੈਂਪੂ ਸਟੈਂਡ ਆ, ਉੱਥੋਂ ਬੰਦੇ ਨੂੰ ਚੱਕ ਕੇ ਤੁਸੀਂ ਗੱਡੀ 'ਚ ਸਿੱਟ ਕੇ ਉੱਥੇ ਲੈ ਕੇ ਜਾਂਦੇ ਹੋ। ਕੀ ਕੁੜੀਆਂ ਟੈਂਪੂ ਸਟੈਂਡ ਤੇ ਫਿਰਦੀਆਂ ਸੀਗੀਆਂ? ਟੈਂਪੂ ਸਟੈਂਡ ਤੇ ਫਿਰਦੀਆਂ ਸੀ ਕੁੜੀਆਂ, ਹੈਂ? ਫਿਰ ਇਹ ਕੀ ਰਾਈਟ ਆ? ਤੁਸੀਂ ਕੁੜੀਆਂ ਤੋਂ ਕੰਪਲੇਂਟ ਕਰਾਓ। ਤੁਸੀਂ ਆਪ ਕੌਣ ਹੋ ਆਪਣੇ ਹੱਕ ਕਾਨੂੰਨ ਨੂੰ ਹੱਥ 'ਚ ਲੈਣ ਵਾਲੇ? ਤੁਸੀਂ ਕੁੜੀਆਂ ਤੋਂ ਕੰਪਲੇਂਟ ਕਰਾਓ, ਪੁਲਿਸ ਸਟੇਸ਼ਨ ਲੈ ਕੇ ਜਾਓ ਉਹਨਾਂ ਨੂੰ, ਲਿਖਤੀ ਰਿਪੋਰਟ ਦੇਣ। ਪਰ ਫਿਰ ਹੁਣ ਤੱਕ ਤੁਸੀਂ ਕਿਉਂ ਨਹੀਂ ਰਿਪੋਰਟ ਕੀਤੀ ਹੈਗੀ? ਇਹਦੇ ਤੇ ਪਰਚਾ ਬਣਦਾ, ਇੱਥੇ ਦਿੰਦੇ, ਕਿਉਂ ਨਹੀਂ ਦਿੱਤਾ ਪਰਚਾ? ਤੁਸੀਂ ਪੁਲਿਸ ਵਾਲਿਆਂ ਨੂੰ ਵੀ ਨਾਲ ਲੈ ਲਏ, ਪੁਲਿਸ ਵਾਲਿਆਂ ਬਿਆਨ ਲੈਣ ਵੀ ਨਹੀਂ ਗਏ। ਉੱਥੇ ਜਾ ਕੇ ਇਹ ਬਿਆਨ ਦੇ ਕੇ ਆਏ, ਉੱਥੇ ਜਾ ਕੇ ਬਿਆਨ ਦੇ ਕੇ ਆਇਆ, ਮੈਂ ਵੀ ਨਾਲ ਸੀ ਜਦੋਂ ਬਿਆਨ ਦਿੱਤੇ ਨੇ। ਪਰ ਮੂੰਹ ਕਾਲਾ ਕਰਨ ਵਾਲੀ ਫਿਰ ਕੀ ਗੱਲ ਆ? ਉੱਥੇ ਰੇਪ ਕੇਸ ਹੋ ਗਿਆ ਸੀ? ਉੱਥੇ ਬਾਂਹ ਫੜ ਲਈ ਸੀ ਕਿਸੇ ਦੀ, ਕਿ ਕੁੜੀ ਨੂੰ ਕਿਸੇ ਪਾਸੇ ਲੈ ਗਿਆ ਸੀ ਇਹ? ਆ ਹੁਣ ਇੱਥੇ ਆਪਣੇ ਸ਼ਹੀਦੀ ਜੋੜ ਮੇਲੇ ਤੇ ਕੀ ਨਹੀਂ ਹੁੰਦਾ ਹੈਗਾ? ਫਿਰ ਕੀ ਕਰਦਾ ਮੈਨੇਜਰ? ਫਿਰ ਉਹਦੀ ਟੀਮ ਕੀ ਕਰਦੀ? ਸੱਤ ਮੈਂਬਰੀ ਕਮੇਟੀ ਜਿਹੜੀ ਉਹਦੀ ਨਾਲ ਲਾਈ ਹੋਈ ਸੀ, ਉਹ ਕੀ ਕਰਦੀ ਸੀ? ਅਸੀਂ ਤਾਂ ਇੱਕੋ ਹੀ ਇਨਸਾਫ ਮੰਗਦੇ ਹਾਂ, ਇੱਕ ਤਾਂ ਮੂੰਹ ਕਾਲਾ ਕਿਉਂ ਕੀਤਾ? ਕੀ ਕਮੇਟੀ ਦੇ ਜਿਹੜਾ ਇਹ ਹੈਗੇ ਨੇ ਮੈਨੇਜਰ ਹੈਗਾ ਇਹ ਗੁਰਦੁਆਰਾ ਸਾਹਿਬ ਦਾ, ਕੀ ਉਹਨੂੰ ਅਧਿਕਾਰ ਲਿਖਤੀ ਰੂਪ 'ਚ ਦਿੱਤਾ ਹੋਇਆ ਵੀ ਤੂੰ ਮੂੰਹ ਕਾਲਾ ਕਰ ਸਕਦਾ? ਜੇ ਕਰਿਆ ਫਿਰ ਤੁਸੀਂ ਮੁੱਕਰਦੇ ਕਿਉਂ? ਤੂੰ ਆਪਣੇ ਸਿੰਕ ਤੇ ਮੂੰਹ ਧਵਾਨਾ ਹੈ। ਫਿਰ ਪੁਲਿਸ ਵਾਲਿਆਂ ਦੇ ਜਿਹੜੇ ਦੋ ਬੰਦੇ ਆਏ ਸੀ ਉਹਨਾਂ ਨਾਲ ਲਿਆ ਕੇ, ਫਿਰ ਤੁਸੀਂ ਆਪਣੇ ਗਟਸ ਰੱਖੋ ਨਾ। ਇਹ ਗੱਲ ਨਹੀਂ ਹੈਗੀ। ਸਾਹਿਬਜ਼ਾਦੇ ਜ਼ਰੂਰ, ਸਾਹਿਬਜ਼ਾਦੇ ਜ਼ਰੂਰ ਇਨਸਾਫ ਦੇਣਗੇ, ਦੇਰ ਨਹੀਂ ਸਵੇਰ ਸਹੀ, ਕੁਛ ਟਾਈਮ ਜ਼ਰੂਰ ਲੱਗਦਾ ਹੁੰਦਾ, ਪਰ ਇਨਸਾਫ ਜ਼ਰੂਰ ਮਿਲੂਗਾ। ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਆ ਇਹ। ਝੂਠ ਦਾ ਝੂਠ, ਸੱਚ ਦਾ ਸੱਚ ਨਿਤਾਰਾ ਹੋਣਾ ਚਾਹੀਦਾ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜੇ ਇਹਦੀ ਗਲਤੀ ਆ ਤਾਂ ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਵੀਰੇ, ਆਪਾਂ ਇਹਦੇ ਹੱਕ ਦੀ ਗੱਲ ਨਹੀਂ ਕਰਦੇ, ਆਪਾਂ ਇਹ ਗੱਲ ਕਹਿੰਦੇ ਆ ਵੀ ਜੇ ਇਹਨੇ ਕੋਈ ਗਲਤੀ ਕੀਤੀ ਤਾਂ ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਪਰ ਜੇ ਉਹ ਬੰਦਿਆਂ ਨੇ ਕੀਤੀ ਆ, ਸਾਹਿਬਜ਼ਾਦੇ ਉਹਨਾਂ ਨੂੰ ਵੀ ਸਜ਼ਾ ਦੇਣਗੇ। ਗਰੀਬ ਦੀ ਹਾਏ ਹੁੰਦੀ ਆ ਜਿਹੜੀ ਲੱਗਦੀ ਹੁੰਦੀ ਆ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਆ। ਚੱਲ ਜਿਹੜਾ ਕੁਝ ਹੋਇਆ ਸੀ ਹੋਇਆ ਸੀ। ਆਹ ਸਾਡੀ ਬੱਚੀ 19 ਸਾਲ ਦੀ, ਜਿਹਨੇ 2 ਦਸੰਬਰ ਨੂੰ 19 ਸਾਲ ਦੀ ਹੋਣਾ ਸੀ, ਪਲੱਸ 2 ਕਰਕੇ ਇੰਨੀ ਇੰਟੈਲੀਜੈਂਟ, ਜਿਹੜੀ ਮੌਤ ਦੇ ਮੂੰਹ 'ਚ ਚਲੀ ਗਈ। ਵੀਰੇ, ਸਾਡੇ ਕੋਲੇ ਤਾਂ ਟਾਈਮ ਹੀ ਨਹੀਂ ਸੀ। ਅਸੀਂ ਤਾਂ ਪਰਸੋਂ ਭੋਗ ਪਾ ਕੇ ਤਾਂ ਅਸੀਂ ਵਿਹਲੇ ਹੋਏ ਹਾਂ, ਤਾਂ ਅਸੀਂ ਅੱਜ ਹੋ ਗਈ। ਜਾਂ ਪੁਲਿਸ ਨੇ ਪਹਿਲੀ ਗੱਲ ਨਹੀਂ ਨਿਬੇੜੀ ਸਾਡੀ, ਪਹਿਲੀ ਗੱਲ ਤੇ ਸਾਡੇ ਉਹਨਾਂ ਨੇ FIR ਨਹੀਂ ਕੀਤੀ ਕੋਈ, ਇਹਨਾਂ ਨੇ ਪਰਚਾ ਦਰਜ ਨਹੀਂ ਕੀਤਾ ਇਹਨਾਂ ਤੇ। ਅਸੀਂ ਕੀ ਆਸ ਰੱਖ ਸਕਦੇ ਹਾਂ ਉਹਨਾਂ ਤੋਂ? ਅਸੀਂ ਕੋਈ ਆਸ ਨਹੀਂ ਰੱਖ ਸਕਦੇ।
ਬਿਲਕੁਲ ਨਹੀਂ। ਅਸੀਂ ਤਾਂ ਇਹ ਸੋਚਦੇ ਹਾਂ ਵੀ ਸਾਨੂੰ ਤਾਂ ਇਨਸਾਫ, ਸਾਨੂੰ ਪਬਲਿਕ ਇਨਸਾਫ ਦਵਾ ਸਕਦੀ ਆ, ਤੁਹਾਡੇ ਵਰਗੇ ਭੈਣ ਭਰਾ ਸਾਨੂੰ ਮਤਲਬ ਇਨਸਾਫ ਦਵਾ ਸਕਦੇ ਨੇ, ਜਿਹੜੇ ਸਾਡੀ ਗੱਲ ਅੱਗੇ ਮੀਡੀਆ ਤੱਕ ਚੱਕਣਗੇ। ਇਹ ਲੋਕ ਨਹੀਂ ਸਾਨੂੰ ਕੁਝ ਦੇ ਸਕਦੇ ਹੈਗੇ, ਜਿਨ੍ਹਾਂ ਕੋਲੇ ਗੋਲਕ ਦਾ ਪੈਸਾ ਹੋਵੇ, ਖੁੱਲ੍ਹਾ ਪੈਸਾ ਹੋਵੇ, ਜਿਹਨਾਂ ਕੋਲ ਪੈਸਾ ਤੋਂ, ਇਹਦੇ ਕੋਲ ਤਾਂ ਪੈਸਾ ਵੀ ਹੈ ਨਹੀਂ ਹੈ ਮੁੰਡੇ ਕੋਲ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡੀ ਬੱਚੀ ਮਰੀ ਹੈ, ਉਹਨਾਂ ਨੇ ਇੱਕ ਵਾਰੀ ਵੀ ਆ ਕੇ ਘਰੇ ਦੇਖਿਆ? ਕੋਈ ਕਹਿੰਦੇ ਨਹੀਂ ਹੁੰਦਾ ਵੀ ਛੋਟਾ ਜਿਹਾ ਸਹਿ ਦਿਹਾੜੀ ਦਾ ਬੱਚਾ ਵੀ ਤੁਰ ਜੇ ਨਾ, ਸਹਿ ਦਿਹਾੜੀ ਦਾ ਬੱਚਾ ਵੀ ਤੁਰ ਜੇ।
ਹਾਂਜੀ।
ਆਪਣੀ ਗੱਲ ਕਿਹੜੀ ਕਹਿਣੀ ਹੈ?
ਹਾਂਜੀ ਹਾਂਜੀ, ਦੱਸੋ ਕੀ ਗੱਲ?
ਹਾਂਜੀ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ। ਸਾਡੀ ਬੇਟੀ ਮਰੀ ਹੈ, ਮੁੜ ਕੇ ਇਸਨੇ ਆਉਣਾ ਨਹੀਂ ਹੈ, ਸਾਨੂੰ ਦਿਸਣਾ ਵੀ ਹੈ ਨਹੀਂ। ਵੀ ਜੋ ਇਹਨੇ ਕੀਤਾ ਆਪਣੇ ਬਾਪ ਲਈ, ਉਹਨਾਂ ਤੋਂ ਤੰਗ ਆ ਕੇ ਇਹ ਲੋਕਾਂ ਨਾਲ ਅਸੀਂ ਤਾਂ ਮੱਥਾ ਲਾ ਨਹੀਂ ਸਕਦੇ ਹੈਗੇ, ਅਸੀਂ ਵਿਚਰ ਨਹੀਂ ਸਕਦੇ। ਸਿਰਫ ਅਸੀਂ ਤਾਂ ਮਾਤਾ ਗੁਜਰ ਕੌਰ ਨੂੰ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਸਾਹਿਬ ਨੂੰ ਅਸੀਂ ਤਾਂ ਨਮਸਕਾਰ ਕਰਦੇ ਹਾਂ, ਕੋਟ ਕੋਟ ਪ੍ਰਣਾਮ ਕਰਦੇ ਹਾਂ ਵੀ ਉਹੀ ਇਹਨਾਂ ਦਾ ਪਾਰ ਉਤਾਰਾ ਕਰਨਗੇ। ਪਰ ਸਾਨੂੰ ਇਨਸਾਫ ਚਾਹੀਦਾ, ਤੁਹਾਡੇ ਵਰਗੇ ਵੀਰ ਸਾਨੂੰ ਇਨਸਾਫ ਦੇ ਸਕਦੇ ਨੇ। ਸਾਡੀ ਆਵਾਜ਼ ਆ ਜਿਹੜੀ ਇਹ ਲੋਕਾਂ ਤੱਕ ਤੁਸੀਂ ਪਹੁੰਚਾਓ। ਦੇਖੋ, ਘਰ ਖਾਲੀ ਹੋ ਗਿਆ ਵੀਰੇ, ਇੱਕ ਬੱਚਾ ਹੋਵੇ ਉਹ ਵੀ ਦੁਨੀਆ ਤੇ ਨਾ ਰਹੇ।
ਸੋਹਣ ਸਿੰਘ ਬੜੈਚਾਂ ਪਿੰਡ ਹੈ ਮੇਰਾ, ਗੋਤ ਵੀ ਬੜੈਚਾਂ। ਮੈਂ ਟੌਹੜੇ ਨਾਲ ਸਜ਼ਾ ਕੱਟੀ, ਮੈਂ ਬਾਦਲ ਨਾਲ ਕੱਟੀ, ਮੇਰੀ ਕਦਰ ਪਾਈ ਹੈ ਇਹਨਾਂ ਨੇ। ਮੇਰੀ ਨੌਜਵਾਨ ਲੜਕੀ ਮਰ ਗਈ, ਪੋਤੀ ਤੇ ਮੈਂ ਇਹ ਕੰਜਰ ਇੱਥੇ ਲਾਏ ਨੇ ਮੈਨੇਜਰ, ਕਿਉਂ ਲਾਏ ਨੇ? ਮੈਂ ਅੰਮ੍ਰਿਤਸਰ ਜਾਊਂ, ਉੱਥੇ ਬੇੜੀ ਚੜੂੰਗਾ, ਮਰੂ। ਮੇਰੀ 104 ਸਾਲ ਦੀ ਉਮਰ, 5 ਸਾਲ ਦੀ। ਮੈਂ ਕੀ ਨਹੀਂ ਕਰਿਆ ਸਿੱਖਾਂ ਖਾਤਰ, ਇਹਨੂੰ ਦੱਸ। ਮੇਰੀ ਪੋਤੀ ਮਰ ਗਈ ਕੱਲੀ ਚਾਰ ਘਰਾਂ 'ਚ। ਦੱਸ ਅਸੀਂ ਕਿਹਨੂੰ ਦਿਖਾਵਾਂਗੇ? ਨੂੰ ਕੋਈ ਗੱਲ ਝਗੜੇ ਦਾ। ਮੇਰੇ ਮੁੰਡੇ ਦੀ ਬਾਂਹ ਤੋੜਤੀ, ਕੁੱਟਿਆ ਮਾਰਿਆ, ਪੰਜ ਛੇ ਜਣਿਆਂ ਨੂੰ ਅੱਡੇ 'ਚੋਂ ਚੱਕ ਕੇ ਕਾਰ 'ਚ ਸੁੱਟ ਕੇ ਲਗਾਏ ਨੇ, ਕਮਰੇ 'ਚ ਬੰਦ ਕਰਕੇ ਕੁੱਟਿਆ। ਮੈਨੂੰ ਸਾਦੇ ਪਰਚਾ ਦਰਜ ਕਰਾਉਂਦੇ, ਅਸੀਂ ਸਜ਼ਾ ਪਾਉਂਦੇ। ਜੇ ਕੋਈ ਗੁਨਾਹ ਤੀ ਸਾਡੇ ਪੱਲੇ ਪਾਉਂਦੇ ਹੈ, ਆ ਕਦਰ ਕਰੀਏ ਸਾਡੀ, ਜੇਲ੍ਹ ਕੱਟੀ ਦੀ।
ਤਿੰਨ ਮੈਂਬਰਾਂ ਨਾਲ ਜੇਲ੍ਹ ਕੱਟੀ ਹੈ, ਲਿਬੜੇ ਕਿਰਪਾਲ ਸਿੰਘ ਨਾਲ ਵੀ ਬਠਿੰਡੇ, ਤੇ ਮੈਂ ਬਾਦਲ ਨਾਲ ਕੱਟੀ ਤੇ ਫਿਰੋਜ਼ਪੁਰ ਕੱਟੀ ਟੌਹੜੇ ਨਾਲ। ਹੈਂ, ਇਹ ਕਦਰ ਕਰੀਏ ਸੱਚ ਕਰਾਂਗੇ, ਅਜੇ ਕਰਿਆ ਨਹੀਂ। ਮੈਂ ਅੰਮ੍ਰਿਤਸਰ ਜਾਊਂ, ਭੋਗ ਪੈ ਗਿਆ, ਅੰਮ੍ਰਿਤਸਰ ਜਾ ਕੇ ਭਾਵੇਂ ਮਰ ਜਾ, ਮੈਂ ਜ਼ਰੂਰ ਵੇਲੀ। ਹਾਂ,
ਦੁੱਖ ਕਿਹੜੀ ਗੱਲ ਦਾ ਤੁਹਾਨੂੰ? ਇਹਨੇ ਕਹਿੰਦੇ ਗਲਤੀ ਕਰੀ ਸੀ।
ਜੇ ਕੋਈ ਗਲਤੀ ਕਰੀ ਤੀ ਇਹਨੂੰ ਸਜ਼ਾ ਦਵਾਉਂਦੇ, ਠੀਕ ਹੈ, ਇਹ ਆਪੇ ਹੀ ਕੱਟਦਾ। ਮੈਂ ਖੁਸ਼ ਨਹੀਂ ਹਾਂ, ਮੈਂ ਤਾਂ ਨਾਰਾਜ਼ ਹਾਂ ਇਹਦੇ ਤੇ ਵੀ, ਇਹ ਜੇਲ੍ਹ ਕੱਟਦਾ, ਪਰਚਾ ਦਰਜ ਕਰਦੇ। ਉਹ ਬੈਜਾ ਬੇੜਾ SSB ਦਾ, ਇਹ ਜਿਹਾ SSB ਲੱਗਿਆ। ਮੈਂ ਦਰਖਾਸਤ ਦਿੱਤੀ, ਮੇਰੀ ਦਰਖਾਸਤ ਮੈਨੂੰ ਦੁੱਧ ਲੈ ਕੇ ਆਏ, ਆ ਦੁੱਧ ਪੀ ਬਾਬਾ, ਹੈਂ, ਤੇ ਦਰਖਾਸਤ ਮੇਰੀ ਮੋੜਤੀ। ਮੈਂ ਫਿਰ DC ਦੇ ਦਰਖਾਸਤ ਜਿਹੜੀ ਦਿੱਤੀ ਹੈ, ਉਹ DC ਨੇ ਫੜ ਲਈ। ਉਹ ਕਹਿੰਦਾ ਮੈਂ ਇਨਸਾਫ ਕਰ। ਮੁੜ ਕੇ ਕਿਸੇ ਨੇ ਪੁੱਛੇ ਨਹੀਂ। ਇੱਕ ਲੜਕੀ ਘਰ 'ਚ ਹੋਵੇ, ਚਾਰ ਘਰਾਂ 'ਚ, ਉਹ ਦੀਵਾ ਬੁੱਝਿਆ ਬੰਦੇ ਦੇ ਉੱਪਰ ਜੀ ਪੁੱਤ ਕੋਈ।
ਕੀ ਗੱਲ ਹੋਈ ਸੀ?
ਮੇਰੇ ਨਾਲ ਜੀ ਮੈਂ 2 ਤਰੀਕ ਨੂੰ ਗੁਰਦੁਆਰਾ ਸਾਹਿਬ ਗਿਆ। ਗੁਰਦੁਆਰਾ ਸਾਹਿਬ ਜਾ ਕੇ ਨਮਸਕਾਰ ਕਰੀ ਜੀ, ਲੰਗਰ ਦੀ 2 ਘੰਟੇ ਸੇਵਾ ਕਰੀ। 2 ਤਰੀਕ ਨੂੰ ਮੇਰੇ ਨਾਲ ਕੋਈ ਗੱਲ ਨਹੀਂ ਹੋਈ। 3 ਤਰੀਕ ਨੂੰ 11 ਵਜੇ ਜੀ ਮੈਨੂੰ ਅੱਡੇ ਤੋਂ, ਮੇਰੇ ਬੱਸ ਸਟੈਂਡ ਤੋਂ ਚੱਕਿਆ। ਇਹਨਾਂ ਦੀ ਗੱਡੀ ਆਈ, 5-6 ਬੰਦੇ ਆਏ ਵਿੱਚ, ਥੱਪੜ ਤੋੜ ਕਰਕੇ ਜੀ ਮੈਨੂੰ ਗੱਡੀ 'ਚ ਚੱਕ ਕੇ ਲੈ ਗਏ। ਗਾਹਾਂ ਮੈਨੇਜਰ ਦੇ ਕਮਰੇ 'ਚ ਲੈ ਕੇ ਗਏ ਜੀ। ਉੱਥੇ 3-4 ਬੰਦੇ ਡੰਡਿਆਂ ਵਾਲੇ ਸੀ ਇਹਨਾਂ ਕੋਲ। ਇਹਨਾਂ ਨੇ ਕਿਸੇ ਨੇ ਵੀ ਨਹੀਂ ਸੁਣੀ ਮੇਰੀ, ਮੈਨੇਜਰ ਨੇ ਵੀ ਨਹੀਂ ਸੁਣੀ ਹੈਗੀ। ਮੈਂ ਪੁੱਛੀ ਜਾਂਦਾ ਵੀ ਕੀ ਗੱਲ ਆ, ਮੈਨੂੰ ਗੱਲ ਤਾਂ ਦੱਸੋ ਵੀ ਕਾਹਦੇ ਪਿੱਛੇ ਮੈਨੂੰ ਚੱਕ ਕੇ ਲਿਆਏ ਹੋ, ਕਾਹਦੇ ਪਿੱਛੇ ਮੈਨੂੰ ਕੁੱਟਮਾਰ ਹੋ ਰਹੀ ਹੈ ਜੀ। ਪਰ ਮੈਨੂੰ ਕਿਸੇ ਨੇ ਕੁਛ ਨਹੀਂ ਦੱਸਿਆ। ਮੈਨੇਜਰ ਵੀ ਮੇਰੀਆਂ ਬਾਹਾਂ 'ਤੇ ਚੜ੍ਹਿਆ ਜੀ ਅਤੇ 6 ਗੋਲੀ ਦਾ ਰਿਵਾਲਵਰ ਜ਼ਰੂਰ ਪਿਆ ਸੀ ਇਹਨਾਂ ਦੇ ਅੰਦਰ, ਮੈਨੇਜਰ ਦੇ ਦਫ਼ਤਰ 'ਚ। ਅਤੇ ਜਦ ਮੈਂ ਬੇਸੁਰਤ ਹੋ ਗਿਆ, ਮੇਰੇ ਕੰਨਾਂ 'ਚ ਆਵਾਜ਼ ਆਉਂਦੀ ਸੀਗੀ ਵੀ ਇਹਨੂੰ ਗੋਲੀ ਮਾਰੋ, ਥੈਲੇ 'ਚ ਪਾਓ ਅਤੇ ਨਹਿਰ 'ਚ ਛੱਡ ਦਿਓ। ਕੋਈ ਬੰਦਾ ਕਹਿੰਦਾ ਸੀ ਇਹਦੇ 'ਤੇ ਸਰਮੈਕ ਅੱਧਾ ਕਿਲੋ ਪਾ ਕੇ ਇਹਨੂੰ ਨਾਭਾ ਜੇਲ੍ਹ 'ਚ ਭੇਜਿਆ ਜਾਵੇ ਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਇਕੱਲੀ ਬੱਚੀ ਸੀ ਮੇਰੇ ਕੋਲੇ, ਹੋਰ ਕੋਈ ਬੱਚੀ ਨਹੀਂ ਸੀ, ਕੋਈ ਬੱਚਾ ਨਹੀਂ। ਮੇਰਾ ਘਰ ਸੁੰਨਾ ਹੋ ਗਿਆ ਜੀ।
ਕੋਈ ਪੁੱਤ ਨਹੀਂ ਸੀ। ਫਿਰ ਮੂੰਹ ਕਾਲਾ ਕਿੱਥੇ ਕੀਤਾ ਜੀ?
ਉਹ ਤਾਂ ਜੀ ਹੁਣ ਇਹ ਜਾਣਨ ਵੀ ਕਿਉਂ ਕੀਤਾ, ਮੈਂ ਤਾਂ ਉਹੀ ਜੀ ਸ਼ਰਾਰਤ ਨਹੀਂ ਕੋਈ ਕਰੀ ਹੈਗੀ।
ਕੋਈ ਗਲਤੀ ਕਰੀ ਹੋ ਕੋਈ?
ਜੇ ਕਰੀ ਹੋਊਗੀ ਜੀ, ਪੱਖ ਰੱਖ ਦਿੰਦੇ, ਹੁਣ ਤਾਈਂ ਰੱਖਿਆ ਨਹੀਂ, ਕਿਤੇ ਪਰਚਾ ਨਹੀਂ ਹੋਇਆ ਕੋਈ ਦਰਜ ਇਹਨਾਂ ਦਾ।
ਇਹ ਕੁੜੀ ਨੂੰ ਕੀ ਸੋਚਦੇ ਤੂੰ, ਇਹਦੇ ਕਰਕੇ ਮਰੀ ਹੈ ਕੀ?
ਹੈ ਜੀ, ਹਾਂ, ਕੁੜੀ ਕਹਿੰਦੀ ਰਹੀ ਆ ਮੈਨੂੰ, ਮੈਂ ਤੇ ਉੱਥੇ ਬੱਤੀ 'ਚ ਲੈ ਕੇ ਗਿਆ ਇਹਨੂੰ, ਕਹਿੰਦੀ ਵੀ ਪਾਪਾ ਆਪਾਂ ਤਾਂ ਜੀਣ ਜੋਗੇ ਨਹੀਂ ਰਹੇ, ਤੇਰਾ ਮੂੰਹ ਕਾਲਾ ਕਰਿਆ, ਕਾਹਦੇ ਪਿੱਛੇ ਕਰਿਆ?
ਕਿਆ ਕੁੜੀ ਨੇ ਕਿਹਾ ਵੀ ਮੈਂ ਜ਼ਹਿਰ ਦੇ ਕਰਕੇ ਪੀਤੀ ਹੈ?
ਹਾਂ ਜੀ, ਵੀ ਮੈਂ ਤਾਂ ਮੈਨੇਜਰ ਕਰਕੇ ਪੀਤੀ ਆ, ਮੈਨੇਜਰ ਨੇ ਤੇਰਾ ਜ਼ਬਰਦਸਤੀ ਮੂੰਹ ਕਾਲਾ ਕੀਤਾ, ਕਿਉਂ ਕੀਤਾ?
ਪੁਲਿਸ ਨੂੰ ਬਿਆਨ ਲਿਖਾਇਆ ਤੁਸੀਂ?
ਪੁਲਿਸ ਨੂੰ ਬਿਆਨ ਤਾਂ ਲਿਖਾਏ ਨੇ ਜੀ, ਮੈਂ ਅਨਪੜ੍ਹ ਸੀ, ਪਰ ਮੈਂ ਬਿਆਨ ਪੜ੍ਹਿਆ ਨਹੀਂ ਹੈਗਾ ਵੀ ਕੀ ਲਿਖਿਆ ਉਹਨੇ, ਨਾ ਸਾਨੂੰ ਪੜ੍ਹਾਇਆ। ਉੱਥੇ ਲਿਖਾਏ ਜ਼ਰੂਰ ਸੀ ਬਿਆਨ, ਇੱਥੋਂ ਲੈਣ ਗਏ ਸੀ ਪੁਲਿਸ ਵਾਲੇ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਗੁਰੂ ਘਰ ਦੇ ਜੋ ਮੁੱਖ ਸੇਵਾਦਾਰ ਨੇ ਮੈਨੇਜਰ ਸਾਹਿਬ, ਉਹਨਾਂ ਦਾ ਪੱਖ ਲੈਣ ਦੇ ਲਈ ਇੱਥੇ ਪਹੁੰਚੇ ਸੀ। ਫਿਲਹਾਲ ਮੈਨੇਜਰ ਸਾਹਿਬ ਆਪਣੇ ਦਫ਼ਤਰ ਦੇ ਵਿੱਚ ਨਹੀਂ ਹੈਗੇ। ਪਹਿਲਾਂ ਵੀ ਇਸੇ ਮਸਲੇ 'ਚ ਇਹਨਾਂ ਦਾ ਪੱਖ ਲੈਣ ਦੇ ਲਈ ਪਹੁੰਚੇ ਸੀ, ਉਦੋਂ ਇੱਥੇ ਸੀ, ਸਾਨੂੰ ਮਿਲਣਾ ਇਹਨਾਂ ਨੇ ਮੁਨਾਸਬ ਨਹੀਂ ਸਮਝਿਆ। ਹੁਣ ਫੇਰ ਇਸੇ ਮਸਲੇ ਦੇ ਵਿੱਚ ਪੱਖ ਲੈਣ ਦੇ ਲਈ ਆਇਆ। ਸੋ ਮਸਲਾ ਥੋੜਾ ਬਦਲ ਗਿਆ ਏ। ਮੈਨੇਜਰ ਸਾਹਿਬ ਹੈ ਨਹੀਂ, ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ।
ਸੋ ਪਹਿਲਾਂ ਵੀ ਅਸੀਂ ਪੱਖ ਲੈਣ ਦੇ ਲਈ ਸੰਪਰਕ ਕਰਨਾ ਚਾਹਿਆ, ਇੱਥੇ ਪਹੁੰਚੇ, ਮੈਨੇਜਰ ਸਾਹਿਬ ਨੇ ਫੋਨ ਵੀ ਨਹੀਂ ਚੱਕਿਆ ਤੇ ਗੱਲ ਕਰਨੀ ਵੀ ਮੁਨਾਸਬ ਨਹੀਂ ਸਮਝੀ। ਹੁਣ ਫੇਰ ਅਸੀਂ ਇੱਕ ਵਾਰ ਇਸੇ ਮਸਲੇ ਦੇ ਵਿੱਚ, ਕਿਉਂਕਿ ਮਸਲਾ ਥੋੜਾ ਚੇਂਜ ਹੋ ਗਿਆ, ਕੁੜੀ ਨੇ ਸੁਸਾਈਡ ਕੀਤਾ ਹੈ, ਨਾਮ ਮੈਨੇਜਰ ਸਾਹਿਬ ਨੇ ਜਿਹੜਾ ਉਹਦੇ ਪਿਤਾ ਦਾ ਮੂੰਹ ਕਾਲਾ ਕੀਤਾ, ਉਹ ਆਰੋਪ ਮੈਨੇਜਰ ਸਾਹਿਬ ਤੇ ਲੱਗ ਰਹੇ ਨੇ। ਸੋ ਉਸ ਮਸਲੇ ਦੇ ਵਿੱਚ ਪਹੁੰਚੇ ਸੀ, ਮੈਨੇਜਰ ਸਾਹਿਬ ਫੋਨ ਨਹੀਂ ਚੱਕ ਰਹੇ। ਕਿਉਂ ਮੀਡੀਆ ਤੋਂ ਦੂਰੀ ਬਣਾਈ ਜਾ ਰਹੀ ਆ, ਕਿਉਂ ਨਹੀਂ ਆਪਣਾ ਪੱਖ ਰੱਖਿਆ ਜਾ ਰਿਹਾ, ਇਹ ਤਾਂ ਹੁਣ ਮੈਨੇਜਰ ਸਾਹਿਬ ਇਹ ਦੱਸ ਸਕਦੇ ਨੇ। ਅਸੀਂ ਪੱਖ ਲੈਣ ਦੇ ਲਈ ਪਹੁੰਚੇ ਸੀ, ਫੋਨ ਵੀ ਉਹਨਾਂ ਨੂੰ ਕੀਤਾ, ਪਰ ਮੈਨੇਜਰ ਸਾਹਿਬ ਨੇ ਫੋਨ ਚੱਕਣਾ ਵੀ ਮੁਨਾਸਬ ਨਹੀਂ ਸਮਝਿਆ। ਸੋ ਹੋਰ ਵੀ ਮੀਡੀਆ ਅਦਾਰਿਆਂ ਦੇ ਪੱਤਰਕਾਰ ਇੱਥੇ ਬੈਠੇ ਨੇ, ਉਹ ਕਹਿੰਦੇ ਜਦੋਂ ਅਸੀਂ ਆਏ ਹਾਂ ਮੈਨੇਜਰ ਸਾਹਿਬ ਇੱਥੇ ਬੈਠੇ ਸੀਗੇ, ਪ੍ਰੈਸ ਨੂੰ ਦੇਖ ਕੇ ਇੱਥੋਂ ਲੰਘ ਗਏ ਨੇ। ਫਿਲਹਾਲ ਅਸੀਂ ਖਬਰ ਚਲਾਉਣ ਲੱਗੇ ਹਾਂ, ਜੇ ਮੈਨੇਜਰ ਸਾਹਿਬ ਆਪਣਾ ਪੱਖ ਦੇਣਾ ਚਾਹੁੰਦੇ ਨੇ ਤਾਂ ਜ਼ਰੂਰ ਆਪਣਾ ਪੱਖ ਦੇ ਸਕਦੇ ਨੇ। ਤੁਸੀਂ ਦੇਖ ਰਹੇ ਹੋ ਮੈਨੇਜਰ ਸਾਹਿਬ ਦੀ ਕੁਰਸੀ ਖਾਲੀ ਪਈ ਆ। ਪਹਿਲਾਂ ਵੀ ਅਸੀਂ ਪਹੁੰਚੇ ਸੀ ਪੱਖ ਲੈਣ ਦੇ ਲਈ, 1 ਘੰਟਾ ਵੇਟ ਕਰਾ ਕੇ ਸਾਨੂੰ ਬਾਅਦ ਚ ਮਨਾ ਕਰ ਦਿੱਤਾ ਗਿਆ ਕਿ ਅਸੀਂ ਇਸ ਮਸਲੇ ਤੇ ਕੋਈ ਗੱਲ ਨਹੀਂ ਕਰਨੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਪਰ ਆਰੋਪ ਗੰਭੀਰ ਨੇ। ਸੋ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਏ, ਅੱਗੇ ਕੀ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ।